ਕਹਿੰਦੇ ਨੇ ਜੇਕਰ ਤੁਹਾਨੂੰ ਮਿਹਨਤ ਕਰਨੀ ਆਂਦੀ ਹੋਵੇ ਤਾਂ ਤੁਸੀਂ ਕਦੇ ਵੀ ਭੁੱਖੇ ਢਿੱਡ ਸੋ ਨਹੀਂ ਸਕਦੇ। ਜੇ ਤੁਹਾਡੇ ਹੌਸਲੇ ਮਜ਼ਬੂਤ ਹੋਣ, ਜੋ ਤੁਸੀਂ ਸੋਚਿਆ ਹੋਇਆ ਹੈ ਤਾਂ ਤੁਸੀਂ ਉਸ ਨੂੰ ਪਾ ਵੀ ਸਕਦੇ ਹੈ। ਅੱਜ ਅਸੀਂ ਕਹਾਣੀ ਨੌਜਵਾਨ ਦੀ ਸਾਂਝੀ ਤੁਹਾਡੇ ਨਾਲ ਕਰਾਂਗੇ, ਜਿਹੜਾ ਨੌਜਵਾਨ ਦੇ ਪਿਤਾ ਸ਼ਰਾਬੀ ਸੀ। ਮਾਂ ਪਿਤਾ ਦੀ ਸ਼ਰਾਬ ਦੀ ਲਤ ਦੇ ਕਾਰਨ ਸੜਕ ਦੇ ਉੱਤੇ ਬੈਠ ਕੇ ਚੂੜੀਆਂ ਵੇਚਣ ਨੂੰ ਮਜਬੂਰ ਸੀ ਤੇ ਖੁਦ ਉਹ ਪੋਲੀਆ ਪੋਲੀਓ ਤੋਂ ਪੀੜਿਤ ਸੀ ਵਿਅਕਤੀ। ਪਰ ਉਸ ਵਿਅਕਤੀ ਨੇ ਆਪਣੇ ਆਪ ਨੂੰ ਇੰਜ ਮਹਿਸੂਸ ਨਹੀਂ ਕਰਵਾਇਆ ਕਿ ਉਸ ਦੇ ਘਰ ਦੀ ਸਥਿਤੀ ਕੀ ਹੈ, ਕਿਹਨਾਂ ਹਾਲਾਤਾਂ ਤੋਂ ਗੁਜ਼ਰ ਰਿਹਾ ਹੈ। ਪਰ ਉਸ ਨੌਜਵਾਨ ਨੇ ਖੁਦ ਨੂੰ ਇੰਨਾ ਕੁ ਮਜ਼ਬੂਤ ਬਣਾ ਲਿਆ ਕਿ ਇਹੋ ਜਿਹੇ ਹਾਲਾਤ ਕਦੇ ਵੀ ਆ ਜਾਣ, ਮੈਂ ਡਟ ਕੇ ਉਹਨਾਂ ਦਾ ਸਾਹਮਣਾ ਕਰਾਂਗਾ। ਤੇ ਅੱਜ ਇਹ ਨੌਜਵਾਨ ਆਈਏਐਸ ਅਫਸਰ ਬਣਿਆ ਹੈ। ਤਾਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ramesh gholap ਦੀ, ਜਿਹੜੇ ਕਿ ਆਈਏਐਸ ਅਫਸਰ ਹੈ, ਪਰ ਆਈਏਐਸ ਅਫਸਰ ਬਣਨ ਤੱਕ ਦਾ ਉਹਨਾਂ ਦਾ ਸਫ਼ਰ ਕਾਫੀ ਲੰਬਾ ਤੇ ਸੰਘਰਸ਼ ਭਰਿਆ ਹੈ, ਜਿਹੜਾ ਕਿ ਅੱਜ ਦੇ ਸਾਰੇ ਨੌਜਵਾਨਾਂ ਨੂੰ ਪ੍ਰੇਰਣਾ ਵੀ ਦਿੰਦਾ ਹੈ। ਆਈਏਐਸ ਅਫਸਰ ਬਣਨ ਤੱਕ ਦੀ ਕਹਾਣੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਲੰਬੀ ਤੇ ਉਹਨਾਂ ਦੀ ਸੰਘਰਸ਼ ਭਰੀ ਹੈ। ਤੇ ਅੱਜ ਦੱਸ ਦਈਏ ਕਿ ramesh gholap ਜਿਹੜੇ ਨੇ ਮੂਲ ਰੂਪ ਨਾਲ ਮਹਾਰਾਸ਼ਟਰ ਦੇ ਰਹਿਣ ਵਾਲੇ ਹੈ। ਉਹ ਮਹਾਰਾਸ਼ਟਰ ਦੇ ਸੋਲਾ ਸੋਲਾਪੁਰ ਜ਼ਿਲ੍ਹੇ ਦੇ ਮਹਾ ਗਾਓ ਦੇ ਰਹਿਣ ਵਾਲੇ ਨੇ। ਫਿਲਹਾਲ ਉਹ ਝਾਰਖੰਡ ਦੇ ਖੁੰਟੀ ਡਿਸਟ੍ਰਿਕਟ ਦੇ ਵਿੱਚ ਸਬ ਡਿਵੀਜ਼ਨਲ ਮੈਜਿਸਟ੍ਰੇਟ ਯਾਨੀ ਕਿ ਐਸਡੀਐਮ ਹੈ। ਗਰੀਬੀ ਦੇ ਕਾਰਨ ਲਗਾਤਾਰ ਉਹਨਾਂ ਦਾ ਪਰਿਵਾਰ ਸੰਘਰਸ਼ ਕਰ ਰਿਹਾ ਸੀ ਤੇ ਇਸ ਕਾਰਨ ਉਹਨਾਂ ਨੂੰ ਵੀ ਕਾਫੀ ਲੰਬਾ ਚੌੜਾ ਸੰਘਰਸ਼ ਜ਼ਿੰਦਗੀ ਦੇ ਵਿੱਚ ਕਰਨਾ ਪਿਆ। ਅਜਿਹੇ ਹਾਲਾਤ ਸੀ ਕਿ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜਿਹੜੇ ਹੈ ਰੇਹੜੀ ਲਗਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸੀ, ਸਾਈਕਲ ਦੇ ਉੱਤੇ ਰੇਹੜੀ ਚਲਾਉਂਦੇ ਸੀ। ਉਹਨਾਂ ਦੀ ਇੱਕ ਭੈਣ ਵੀ ਸੀ, ਪਰ ਪਿਤਾ ਨੂੰ ਸ਼ਰਾਬ ਪੀਣ ਦੀ ਬਹੁਤ ਭੈੜੀ ਆਦਤ ਸੀ। ਇਸ ਕਾਰਨ ਪਿਤਾ ਜਿਹੜੇ ਹੈ ਸਵੇਰੇ ਪੈਸੇ ਜੋ ਕਮਾਉਂਦੇ ਸੀ, ਸ਼ਾਮ ਨੂੰ ਉਸੇ ਪੈਸੇ ਦੇ ਨਾਲ ਦਾਰੂ ਪੀਣਾ ਸ਼ੁਰੂ ਕਰ ਦਿੰਦੇ ਸੀ, ਜਿਸ ਕਾਰਨ ਇੱਕ ਵਾਰ ਉਹਨਾਂ ਦੀ ਤਬੀਅਤ ਵੀ ਕਾਫੀ ਜ਼ਿਆਦਾ ਖਰਾਬ ਹੋ ਗਈ ਸੀ ਤੇ ਉਸ ਤੋਂ ਬਾਅਦ ਪਿਤਾ ਨੂੰ ਜਿਹੜਾ ਹੈ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ, ਜਿਸ ਕਾਰਨ ਨਾ ਚਾਹੁੰਦੇ ਹੋਏ ਵੀ ਸਾਰੀ ਜਿਹੜੀ ਮਜ ਘਰ ਦੀ ਜ਼ਿੰਮੇਵਾਰੀ ਹੈ ਉਹ ਉਹਨਾਂ ਦੇ ਮਾਂ ਦੇ ਸਿਰ ਦੇ ਉੱਤੇ ਹੈਗੀ ਤੇ ਮਾਂ ਨੇ ਫਿਰ ਸੜਕਾਂ ਦੇ ਉੱਤੇ ਚੂੜੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਰਮੇਸ਼ ਦੀ ਖੱਬੀ ਲੱਤ ਦੇ ਵਿੱਚ ਪੋਲੀਓ ਸੀ। ਹਰ ਹਾਲਾਤ ਪਰ ਹਾਲਾਤ ਵੀ ਅਜਿਹੇ ਸਨ ਕਿ ਰਮੇਸ਼ ਨੂੰ ਆਪਣੀ ਮਾਂ ਅਤੇ ਭਰਾ ਦੇ ਨਾਲ ਚੂੜੀਆਂ ਵੇਚਣੀਆਂ ਪਈਆਂ। ਪਿੰਡ ਵਿੱਚ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਰਮੇਸ਼ ਨੂੰ ਇੱਕ ਸਕੂਲ ਦੇ ਵਿੱਚ ਦਾਖਲਾ ਵੀ ਲੈਣਾ ਪਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਜਦੋਂ ਸਕੂਲ ਜਾਂਦੇ ਸੀ ਤਾਂ ਉਸ ਵੇਲੇ ਉਹਨਾਂ ਨੂੰ ਸੱਤ ਰੁਪਏ ਆਉਣ ਜਾਣ ਦੇ ਵਿੱਚ ਲੱਗਦੇ ਸੀ, ਪਰ ਵਿਕਲਾਂਗ ਹੋਣ ਦੇ ਕਾਰਨ ਉਹਨਾਂ ਦਾ ਕਿਰਾਇਆ ਸਿਰਫ ਦੋ ਰੁਪਿਆ ਸੀ, ਪਰ ਉਹ ਵੀ ਉਸ ਸਮੇਂ ਦੇ ਵਿੱਚ ਉਹਨਾਂ ਦੇ ਕੋਲ ਨਹੀਂ ਹੁੰਦੇ ਸੀ। ਗੁਆਂਢੀਆਂ ਦੀ ਮਦਦ ਦੇ ਨਾਲ ਰਮੇਸ਼ ਕਿਸੇ ਤਰ੍ਹਾਂ ਆਪਣੇ ਘਰ ਤੱਕ ਪਹੁੰਚ ਜਾਂਦੇ ਸੀ। ਰਮੇਸ਼ ਨੇ ਬਾਰ੍ਹਵੀਂ ਜਮਾਤ ਦੇ ਵਿੱਚ ਅਠਾਸੀ ਦਸ਼ਮਲਵ ਪੰਜ ਪ੍ਰਤੀਸ਼ਤ ਜਿਹੜੇ ਆ ਅੰਕ ਲਏ ਸਨ, ਜਿਸ ਤੋਂ ਬਾਅਦ ਉਹਨਾਂ ਨੇ ਸਿੱਖਿਆ ਦੇ ਵਿੱਚ ਡਿਪਲੋਮਾ ਕੀਤਾ ਤੇ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਘਰ ਦਾ ਖਰਚਾ ਚਲਾਉਣਾ ਸ਼ੁਰੂ ਕਰ ਦਿੱਤਾ।
ਤੇ ਅੰਤ ਦੋ ਹਜ਼ਾਰ ਬਾਰਾਂ ਦੇ ਵਿੱਚ ਰਮੇਸ਼ ਦੀ ਮਿਹਨਤ ਵੀ ਸਫਲ ਲਿਆਂਦੀ ਹੈ, ਜਦੋਂ ਉਹਨਾਂ ਨੇ U P S C ਦੀ ਤਿਆਰੀ ਸ਼ੁਰੂ ਕੀਤੀ ਸੀ ਤੇ ਪਹਿਲੇ ਪ੍ਰਯਾਸ ਦੇ ਵਿੱਚ ਬਿਨਾਂ ਕੋਚਿੰਗ ਤੋਂ ਉਹਨਾਂ ਨੇ ਇਹ ਟੈਸਟ ਨੂੰ ਕਰੈਕ ਕੀਤਾ ਹੈ ਤੇ ਉਸ ਤੋਂ ਬਾਅਦ ਦੋ ਸੌ ਅਠਵੰਜਾ ਅੰਕ ਅ, ਜਿਹੜੇ ਹੈ ਰੈਂਕ ਉਹਨਾਂ ਨੇ ਪ੍ਰਾਪਤ ਕੀਤਾ ਹੈ ਤੇ ਆਪਣੇ ਅਨਪੜ੍ਹ ਮਾਪਿਆਂ ਦਾ ਉਹ ਸਹਾਰਾ ਬਣੇ ਨੇ ਤੇ ਅੱਜ ਵੱਡੇ ਅਫਸਰ ਜਿਹੜੇ ਨੇ ਉਹ ਲੱਗੇ ਹੋਏ ਨੇ। ਰਮੇਸ਼ ਦੀ ਕਹਾਣੀ ਹਰ ਕਿਸੇ ਨੂੰ ਪ੍ਰੇਰਣਾ ਤਾਂ ਦਿੰਦੀ ਹੀ ਹੈ। ਰਮੇਸ਼ ਇੱਕ ਅਜਿਹੇ ਅੱਜ ਬਹੁਤ ਸਾਰੇ ਆਈ ਯੂਪੀਐਸਸੀ ਐਸਪੀਰੈਂਟਸ ਦਾ ਇੱਕ ਪ੍ਰੇਰਣਾ ਦਾ ਜਿਹੜਾ ਹੈ ਸਰੋਤ ਵੀ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨ ਇਸ ਔਖੀ ਪ੍ਰੀਖਿਆ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਕਈ ਨੌਜਵਾਨ ਅਜਿਹੇ ਹੁੰਦੇ ਨੇ ਪਹਿਲੇ ਪ੍ਰਯਾਸ ਦੇ ਨਾਲ ਇਸ ਪ੍ਰੀਖਿਆ ਨੂੰ ਪੂਰਾ ਕਰ ਲੈਂਦੇ ਨੇ, ਪਰ ਕਈ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਸਾਲੋਂ ਲਗਾ ਦਿੰਦੇ ਨੇ ਪਰ ਫਿਰ ਵੀ ਇਸ ਨੂੰ ਪਾਸ ਨਹੀਂ ਕਰ ਪਾਉਂਦੇ ਨੇ। ਕਈ ਵਾਰ ਲੋਕ ਲੱਖਾਂ ਰੁਪਏ ਕੋਚਿੰਗਸ ਦੇ ਉੱਤੇ ਵੀ ਖਰਚ ਕਰਦੇ ਨੇ, ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਣਾ ਟੀਚਾ ਸਾਫ਼ ਦਿਖਾਈ ਦਿੰਦਾ ਹੈ ਤੇ ਹਰ ਔਖੇ ਪ੍ਰਯਾਸਾਂ ਤੋਂ ਬਾਅਦ ਜਦੋਂ ਉਹ ਟੈਸਟ ਨੂੰ ਕਲੀਅਰ ਕਰਦੇ ਨੇ ਤੇ ਮਾਪਿਆਂ ਦਾ ਸਹਾਰਾ ਬਣਦੇ ਨੇ। ਤਾਂ ਰਮੇਸ਼ ਦੀ ਕਹਾਣੀ ਵੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਹੈ ਜਿਹੜੇ ਕਿ ਅੰਤ ਦੀ ਗਰੀਬੀ, ਮਾਪੇ ਜਿਹੜੇ ਨੇ ਅਨਪੜ੍ਹ, ਪਿਤਾ ਹਸਪਤਾਲ ਦੇ ਵਿੱਚ ਦਾਖਲ, ਜਿਹੜੇ ਖੁਦ ਪੋਲੀਓ ਤੋਂ ਜਿਹੜੇ ਹੈ ਪੀੜਿਤ ਸੀ, ਪਰ ਫਿਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ ਤੇ ਅੱਜ ਉਹ ਅਫਸਰ ਬਣੇ ਨੇ ਤੇ ਬਹੁਤ ਵਧੀਆ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਨਿਭਾ ਰਹੇ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ ਕਿ ਤੁਹਾਨੂੰ ਰਮੇਸ਼ ਦੀ ਕਹਾਣੀ ਕਿੰਨੀ ਕੁ ਜ਼ਿਆਦਾ ਮੋਟੀਵੇਟ ਕਰਦੀ ਹੈ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।